ਨਾਲ ਨੇ ਆਪਣੇ DSP retire ਨੇ ਦੀਪਕ ਜੀ। ਮੈਂ ਕਾਫੀ ਦੇਰ ਇਹਨਾਂ ਨਾਲ ਇਕੱਠੇ ਕੰਮ ਕਰਦੇ ਰਹੇ ਬਹੁਤ।
ਪਰਮ ਸਤਿਕਾਰਯੋਗ ਹਾਜ਼ਰੀਨ,
ਯੰਗ ਲੇਡੀ।
ਅੱਜ ਦੇ ਸਮਾਰੋਹ ਵਿੱਚ ਇਕੱਤਰਿਤ ਸਾਰੇ ਸਾਹਿਤਕਾਰ, ਮੇਰੇ ਵੱਲੋਂ ਆਪ ਸਭ ਨੂੰ ਜੀ ਆਇਆਂ ਨੂੰ, ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਤੇ ਲਓ, ਦੇਸ਼ ਪਿਆਰ ਦਾ ਗੀਤ ਜੋ ਕਿ ਮੇਰੇ ਵੱਡੇ ਭਾਈ ਸਾਹਿਬ ਭੁਪਿੰਦਰ ਸਿੰਘ ਮਟੌਰੀਆ ਜੀ ਹੁਣਾਂ ਨੇ ਲਿਖਿਆ ਹੋਇਆ ਹੈ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਉਮੀਦ ਹੈ ਕਿ ਆਪ ਸਭ ਨੂੰ ਚੰਗਾ ਲੱਗੇਗਾ। ਆਪ ਸਭ ਤੋਂ ਹੁੰਗਾਰੇ ਦੀ ਉਮੀਦ ਦੇ ਵਿੱਚ। ਸਾਨੂੰ ਜਾਨ ਨਾਲੋਂ, ਸਾਨੂੰ ਜਾਨ ਨਾਲੋਂ, ਸਾਨੂੰ ਜਾਨ ਨਾਲੋਂ ਵੱਧ ਕੇ ਪਿਆਰਾ ਝੰਡਾ ਸਾਡਾ ਤਿੰਨ ਰੰਗ ਦਾ, ਓ ਝੰਡਾ ਸਾਡਾ ਤਿੰਨ ਰੰਗ ਦਾ, ਓ ਝੰਡਾ ਸਾਡਾ ਤਿੰਨ ਰੰਗ ਦਾ। ਕੁੱਲ ਦੁਨੀਆ, ਕੁੱਲ ਦੁਨੀਆ ਚੋਂ ਇਹਦਾ ਹੈ ਨਿਆਰਾ, ਝੰਡਾ ਸਾਡਾ ਤਿੰਨ ਰੰਗ ਦਾ, ਓ ਝੰਡਾ ਸਾਡਾ ਤਿੰਨ ਰੰਗ ਦਾ, ਓ ਝੰਡਾ ਸਾਡਾ ਤਿੰਨ ਰੰਗ ਦਾ। ਕੇਸਰੀ ਏ ਰੰਗ ਇਹਦਾ ਰੰਗ ਸੂਰਵੀਰਾਂ ਦਾ, ਕੇਸਰੀ ਏ ਰੰਗ ਇਹਦਾ ਰੰਗ ਸੂਰਵੀਰਾਂ ਦਾ, ਭਗਤ ਸਰਾਭੇ ਊਧਮ ਸਿੰਘ ਜਿਹੇ ਵੀਰਾਂ ਦਾ, ਭਗਤ ਸਰਾਭੇ ਊਧਮ ਸਿੰਘ ਜਿਹੇ ਵੀਰਾਂ ਦਾ, ਭਗਤ ਸਰਾਭੇ ਊਧਮ ਸਿੰਘ ਜਿਹੇ ਵੀਰਾਂ ਦਾ। ਡੋਰੀ ਪਿਆਰ ਦੀ, ਡੋਰੀ ਪਿਆਰ ਦੀ ਚ ਬੰਨ੍ਹਿਆ ਏ ਸਾਰਾ, ਓ ਝੰਡਾ ਸਾਡਾ ਤਿੰਨ ਰੰਗ ਦਾ, ਓ ਝੰਡਾ ਸਾਡਾ ਤਿੰਨ ਰੰਗ ਦਾ। ਚਿੱਟਾ ਰੰਗ ਅਮਨਾਂ ਦੀ ਭਰਦਾ ਗਵਾਹੀ ਏ, ਚਿੱਟਾ ਰੰਗ ਅਮਨਾਂ ਦੀ ਭਰਦਾ ਗਵਾਹੀ ਏ, ਸੁੱਖ ਹੋਵੇ ਚੈਨ ਹੋਵੇ ਇਹਦੇ ਚ ਸੱਚਾਈ ਏ, ਸੁੱਖ ਹੋਵੇ ਚੈਨ ਹੋਵੇ ਇਹਦੇ ਚ ਸੱਚਾਈ ਏ, ਸੁੱਖ ਹੋਵੇ ਚੈਨ ਹੋਵੇ ਇਹਦੇ ਚ ਸੱਚਾਈ ਏ। ਐਹੀਓ ਮੰਗਦਾ ਓਏ, ਐਹੀਓ ਮੰਗਦਾ ਏ ਅੱਜ ਜੱਗ ਸਾਰਾ, ਓ ਝੰਡਾ ਸਾਡਾ ਤਿੰਨ ਰੰਗ ਦਾ, ਓ ਝੰਡਾ ਸਾਡਾ ਤਿੰਨ ਰੰਗ ਦਾ, ਓ ਝੰਡਾ ਸਾਡਾ ਤਿੰਨ ਰੰਗ ਦਾ।
ਹਰੇ ਰੰਗ ਵਿੱਚ ਛੁਪੀ ਹੋਈ ਖੁਸ਼ਹਾਲੀ ਏ, ਹਰੇ ਰੰਗ ਵਿੱਚ ਛੁਪੀ ਹੋਈ ਖੁਸ਼ਹਾਲੀ ਏ, ਸਾਡਿਆਂ ਖੇਤਾਂ ਦੀ ਇਹਦੇ ਵਿੱਚ ਹਰਿਆਲੀ ਏ, ਸਾਡਿਆਂ ਖੇਤਾਂ ਦੇ ਇਹਦੇ ਵਿੱਚ ਹਰਿਆਲੀ ਏ, ਸਾਡਿਆਂ ਖੇਤਾਂ ਦੀ ਇਹਦੇ ਵਿੱਚ ਹਰਿਆਲੀ ਏ। ਡੰਡਾ ਏਕਤਾ, ਡੰਡਾ ਏਕਤਾ ਦੇ ਵੱਲ ਹੈ ਇਸ਼ਾਰਾ, ਉਹ ਝੰਡਾ ਸਾਡਾ ਤਿੰਨ ਰੰਗ ਦਾ, ਉਹ ਝੰਡਾ ਸਾਡਾ ਤਿੰਨ ਰੰਗ ਦਾ, ਉਹ ਝੰਡਾ ਸਾਡਾ ਤਿੰਨ ਰੰਗ ਦਾ। ਚੱਕਰ ਅਸ਼ੋਕ ਦੱਸੇ। ਮਟੌਰੀਆ ਸਾਹਿਬ ਖੜੇ ਹੋ। ਇਹ ਮਟੌਰੀਆ ਸਾਹਿਬ ਦਾ ਲਿਖਿਆ, ਕਿੰਨੀ ਸੋਹਣੀ ਆਖਰੀ ਲਾਈਨਾਂ। ਚੱਕਰ ਅਸ਼ੋਕ ਦੱਸੇ ਚੱਲਦਿਆਂ ਰਹਿਣਾ ਏ, ਅੰਬਰਾਂ ਨੂੰ ਛੂਹਣਾ ਹੋ ਕੇ ਆਲਸੀ ਨਾ ਬਹਿਣਾ ਏ।
ਅੰਬਰਾਂ ਨੂੰ
ਛੂਹਣਾ ਹੋ ਕੇ ਆਲਸੀ ਨਾ ਬਹਿਣਾ ਏ, ਅੰਬਰਾਂ ਨੂੰ ਛੂਹਣਾ ਹੋ ਕੇ ਆਲਸੀ ਨਾ ਬਹਿਣਾ ਏ। ਚੱਕਰ ਅਸ਼ੋਕ ਦੱਸੇ ਚੱਲਦਿਆਂ ਰਹਿਣਾ ਏ, ਅੰਬਰਾਂ ਨੂੰ ਛੂਹਣਾ ਹੋ ਕੇ ਆਲਸੀ ਨਾ ਬਹਿਣਾ ਏ, ਅੰਬਰਾਂ ਨੂੰ ਛੂਹਣਾ ਹੋ ਕੇ ਆਲਸੀ ਨਾ ਬਹਿਣਾ ਏ। ਲਾ ਮਟੌਰੀਆ, ਲਾ ਮਟੌਰੀਆ ਜੈ ਹਿੰਦ ਵਾਲਾ ਨਾਅਰਾ, ਉਹ ਝੰਡਾ ਸਾਡਾ ਤਿੰਨ ਰੰਗ ਦਾ, ਉਹ ਝੰਡਾ ਸਾਡਾ ਤਿੰਨ ਰੰਗ ਦਾ। ਕੁੱਲ ਦੁਨੀਆ, ਕੁੱਲ ਦੁਨੀਆ ਚੋਂ ਇਹਦਾ ਹੈ ਨਿਆਰਾ, ਉਹ ਝੰਡਾ ਸਾਡਾ ਤਿੰਨ ਰੰਗ ਦਾ, ਉਹ ਝੰਡਾ ਸਾਡਾ ਤਿੰਨ ਰੰਗ ਦਾ, ਉਹ ਝੰਡਾ ਸਾਡਾ ਤਿੰਨ ਰੰਗ ਦਾ, ਉਹ ਝੰਡਾ ਸਾਡਾ ਤਿੰਨ ਰੰਗ ਦਾ। ਭਾਰਤ ਮਾਤਾ ਕੀ ਜੈ, ਜੈ ਹਿੰਦ।
ਵਾਹ ਜੀ ਵਾਹ, ਬਹੁਤ ਅੱਛਾ ਜੀ। ਰੰਗ ਬੰਨ੍ਹਤਾ ਜੀ। ਬਹੁਤ ਅੱਛਾ, ਬਹੁਤ ਅੱਛਾ।
ਹਾਜ਼ਰੀਨ, ਦੇਸ਼ ਦੀ ਲਈ ਘਾਲੀਆਂ ਨੇ, ਸੁੱਖ ਚੈਨ ਤੇ ਸਭ ਆਰਾਮ ਛੱਡ ਕੇ ਇੱਜ਼ਤਾਂ ਦੇਸ਼ ਦੀਆਂ ਜਿਨ੍ਹਾਂ ਨੇ ਪਾਲੀਆਂ ਨੇ। ਮਟੌਰ ਵਾਲਿਆ ਵਾਰ ਨਹੀਂ ਜਿੰਦੇ ਔਖੀ ਗੱਲਾਂ ਕਰਦੀਆਂ ਢੇਰ ਮਕਾਲੀਆਂ। ਸੌ ਸੌ ਵਾਰ ਮੇਰਾ ਪ੍ਰਣਾਮ ਸ਼ਹੀਦਾਂ ਨੂੰ, ਆਓ ਰਲ ਕਰੀਏ ਸਲਾਮ ਸ਼ਹੀਦਾਂ ਨੂੰ। ਪਰ ਜਿਹਦੇ ਵਾਸਤੇ ਆਪਾਂ ਕਾਫੀ ਲੰਬੀ ਲੜਾਈ ਲੜੀ, ਫਿਰ ਕਿੰਨੇ ਸਾਲਾਂ ਤੋਂ ਆਪਾਂ ਆਜ਼ਾਦ ਹੋਏ ਬੈਠੇ ਹਾਂ। ਅਸੀਂ ਵੀ ਸੋਚਦੇ ਰਹਿੰਦੇ ਹਾਂ ਵੀ ਕੁਛ ਤਬਦੀਲੀ, ਪਰ ਕੁਛ ਨਹੀਂ ਆ ਰਿਹਾ। ਹੁਣ ਵੀ ਰੌਲਾ ਰੱਪਾ ਇਹੋ ਜਿਹਾ ਪਿਆ, ਸਾਡੀ ਸਮਝ ਹੀ ਨਹੀਂ ਆ ਰਿਹਾ ਵੀ ਕਿਆ ਮਹਿੰਗਾਈ ਹੈ, ਕਿਆ ਹੋਇਆ, ਕਿਹਨੂੰ ਕੁਛ ਮਿਲਦਾ, ਕਿਹਨੂੰ ਹੈ। ਗਰੀਬ ਉਨੇ ਹੀ ਹੈ। ਪਹਿਲਾਂ ਦੇਸ਼ ਉਹ ਇੰਨੇ ਗਰੀਬ ਦਾ, 80 ਕਰੋੜ ਗਰੀਬ ਨੇ ਕਹਿੰਦੇ। ਪਹਿਲਾਂ ਸਾਡੀ ਆਬਾਦੀ ਉਹ ਮੇਰੇ ਖਿਆਲ 71, 72, ਹਾਂਜੀ, ਬਹੁਤ 60, 62 ਕਰੋੜ ਹੁੰਦੀ। ਗਰੀਬੀ ਸਗੋਂ ਵੱਧ ਗਈ।
33 ਕਰੋੜ ਸੀਗੀ ਆਜ਼ਾਦੀ ਵਕਤ।
ਨਹੀਂ, ਮੈਂ ਜਦੋਂ ਮਰਦਮਸ਼ੁਮਾਰੀ 'ਚ ਕੰਮ ਕਰਿਆ, 70, 72 ਸੀ। ਲਓ ਜੀ, ਪੰਜਾਬੀ ਗੀਤਕਾਰੀ ਅੱਜ ਦੀ ਵਿਧਾ ਰੱਖੀ ਵੀ ਹੈ। ਖਾਸ ਅੱਛਾ ਪ੍ਰੋਗਰਾਮ ਸੀ। ਸੰਧੂ ਸਾਹਿਬ ਆ ਜਾਂਦੇ ਤਾਂ ਉਹਨਾਂ ਦੇ ਵੀ ਪਤਾ ਲੱਗਦਾ ਸਾਨੂੰ। ਸਾਡੇ ਕੋਲ।